لے بئی سویر the time, چاہ اپنی آ چکی آ۔ ایدھر وی لا تا ہرفتح نے۔ فتح، تے نا کہندی اک چونڈی ہیگی تے اک چونڈی بس کھلار لئی۔ کی کھانا میرے پت نے؟ بناواں کچھ؟ سر نہ مار لئیں اودھر مگر منجے دے نال۔ اگے آ جا۔ ست شری اکال، welcome, کی حال چال، کیویں ہو سارے؟ ٹھیک ٹھاک؟ آؤ کردے آں چھوٹے جیہے ولاگ دی شروعات تے سویر the time ہو گیا۔ ہاں جی بھا جی۔ کی کہندے جی؟ چلیے؟ اٹھو وے، کر لئیاں گلاں، کر لئیے گلاں، چلو۔ آؤ میرا پت، آ جاؤ، آ جاؤ، اٹھو۔ اٹھ کے بیٹھو، اٹھ کے بیٹھو۔ چلو، 1 2 3 4 5 6 7 8 9 10۔ میرا باؤ اٹھ کے بہہ گیا گگو۔ چلو چلیے، جھولا پھڑو۔ ایہہ چ کی آ؟ ڈائپر ای آ تیرے، ہور کی؟ ددھ دی بوتل پا دینے وچ۔ چلو چلیے فیر۔ رپٹاں وڈیاں وا تے وال چھوٹے آ جی، ہے نا؟ چلو۔ میں کمادری شیشہ ویکھی جان ڈئی بار بار۔ شیشہ ویکھی جانا میں، شیشہ ای۔ بہت ودھیا۔ چلو چلیے ہن۔ چلو، لائٹ کر دو بند۔ فتح، چلو چلیے، جھولا وی پاڑ گیا ویکھو۔ ہلکے جھولے ویکھو، ہلکے جھولیاں دا کی فائدہ؟ کیوں فتح؟ لائٹ ہن جگائی اے۔ چلو چلیے۔ اٹھو یار۔
پھڑ لو فیر وی نہ مڑ۔
فتح نوں کہندے پھڑ لو۔ آ میرا پت۔ چلو چلیے ہن، آ جاؤ، آ جاؤ۔ آ جاؤ، آ جاؤ، آ جاؤ۔ کہندے آ چابی پھڑ لئی گڈی دی۔ گڈی باہر لگی، سویرے گئے سی کم۔ کم گئے سی تے گڈی باہر ای لگی، گڈی چل جاندے۔ ویہڑا ووہڑا دھوتا کرنا۔ موٹرسائیکل آ لگا اپنا۔ آ جو آپاں گھر بنایا نا، آہ اپروں ٹیپاں لاہیاں نہیں، ویکھو۔ اصل چ پوڑی اینی پوڑی لیا کے نا فیر لاہ دیندے آں۔ اندروں تے لاہ تیاں فی الحال، ایتھے رہ گئیاں لگیاں۔ فتح وی ویکھن ڈیا۔ کیوں فتح؟ اوہ ویکھو، اوہ ٹیپاں لگیاں۔ لائیے کسے دن دوویں جنے۔ چابی ایتھے پئی گڈی دی۔ چلو چلیے۔ چلو، ہن چپل وی لیاؤندا وی ہونا سسٹم۔
ਲੈਣੀ ਬ੍ਰੈਂਡ ਦੀ।
ਬ੍ਰਾਂਡ ਤੇ ਕਦੀ ਮੈਂ ਨਹੀਂ ਪਾਇਆ। ਮੈਂ ਵੀ 200-300 ਵਾਲੀ ਪਾ ਲੈਂਦਾ ਚੱਪਲ। ਕਿਉਂ ਫਤਿਹ, ਹੈ ਕਿ ਨਹੀਂ? ਚਲੋ ਚੱਲੀਏ। ਗੱਡੀ 'ਚ ਆਪਾਂ ਬਹਿ ਚੁੱਕੇ ਆਂ, ਮੈਂ ਤੇ ਹਰਫਤਿਹ। ਹਰਫਤਿਹ ਦੀ ਮੰਮੀ ਆਈ ਨਹੀਂ ਅਜੇ। ਫਤਿਹ, ਗੱਡੀ ਦੀ ਨਾ ਥੋੜ੍ਹੀ ਕੂਲਿੰਗ ਵੀ ਘੱਟ ਵਾ, ਸਰਵਿਸ ਹੋਣ ਵਾਲੀ ਹੈ। ਲੈ ਵੀ ਚੱਲ ਪਏ ਆ। ਪਾਉਣੀ। ਸਪੈਸ਼ਲ ਆਪਾਂ ਨਾ ਆਈਸਕ੍ਰੀਮ ਖਾਣ ਵਾਸਤੇ ਆਏ ਆਂ ਤਿੰਨੇ ਜਾਣੇ ਘਰੋਂ। ਟਾਈਮ ਪਾਸ ਵਧੀਆ ਹੋ ਜਾਂਦਾ, ਕੁਛ ਬੰਦਾ ਗੱਲਾਂ ਬਾਤਾਂ ਕਰ ਲੈਂਦਾ ਬਾਹਰ ਆਣ ਕੇ, ਕਿਉਂ ਵੀ? ਬਾਕੀ ਪਿਆਰ ਮੁਹੱਬਤ ਨਾਲ ਰਿਹਾ ਕਰੋ ਸਾਰੇ ਤੇ ਸਾਰਿਆਂ ਨੂੰ ਪਿਆਰ ਕਰਿਆ ਕਰੋ। ਦੋਵੇਂ ਜਾਣੇ ਬੈਲਟਾਂ ਲਾਉਣ ਡੇ, ਦੋਵੇਂ ਜਾਣੇ, ਹੈਂ, ਸੇਫਟੀ ਬੈਲਟ ਲਾਉਣ ਡੇ। ਅਸੀਂ ਆ ਰਹੇ ਫੁਹਾਰਾ ਚੌਂਕ। ਬਟਾਲੇ ਦੀ ਡਿਵੈਲਪਮੈਂਟ ਬਹੁਤ ਹੋ ਗਈ ਹੁਣ, ਬੜਾ ਤਰੱਕੀ 'ਚ ਹੋ ਗਿਆ ਬਟਾਲਾ ਸਾਡਾ। ਫਤਿਹ ਨੇ ਸੌਂ ਲਿਆ ਵਾ ਗੱਡੀ 'ਚ, 15-20 ਮਿੰਟ ਸੌਂ ਲਿਆ ਵਾ। ਤੇ ਹੁਣ ਤੁਹਾਨੂੰ ਦੱਸਿਆ ਪਿਛਲੇ ਵਲੌਗ ਦੇ ਵਿੱਚ ਕਿ ਆਪਾਂ ਆਹ ਕਮਰਾ ਜਿਹੜਾ ਆਪਣਾ, ਇਹ ਰੂਮ ਜਿਹੜਾ ਵਾ, ਇਹ ਆਪਾਂ ਦੁਕਾਨ ਦਾ ਆਪਾਂ ਕੰਮ ਆ ਇਸ ਕਮਰੇ ਦੇ ਵਿੱਚ ਆਪਾਂ ਪੂਰਾ ਕਰਨਾ ਸਾਰਾ ਸਿਸਟਮ। ਲਾਈਟਾਂ ਸ਼ਾਈਟਾਂ ਤੁਸੀਂ ਉੱਧਰ ਲੱਗੀਆਂ ਦੇਖ ਲਈਆਂ ਸੀ ਤੇ ਇਹਦੇ ਡੰਮੀਆਂ ਡੁੰਮੀਆਂ ਕਿਰਨ ਸੈੱਟ ਕਰਨ ਡਈ ਆ। ਤੇ ਆਹ ਸ਼ੀਸ਼ੇ ਆ, ਉਹ ਲੈ ਸੁੱਟਤੀ, ਲੱਤ ਬਾਂਹ ਤੋੜਤੀ ਉਹਦੀ। ਇਹਦੀ ਆ ਫਿਟਿੰਗ ਫੁਟਿੰਗ ਆਪਾਂ ਲੱਗਾ, ਸ਼ੀਸ਼ੇ ਲੱਗੇ ਹੁਣ ਲਾਉਣ। ਤੇ ਕਿਰਨ ਦੱਸੋ ਕਿੱਥੇ ਕਿੱਥੇ ਸ਼ੀਸ਼ੇ ਲਾਉਣੇ। ਕਿਰਨ ਪੂਰੀ ਦੱਸੂਗੀ, ਇੱਕ ਇਹਦੇ ਕਹਿਣ ਤੇ ਹੋਣਾ ਪੂਰਾ ਕਮਰਾ ਸੈਟਿੰਗ, ਜਿੱਦਾਂ ਕਿਰਨ ਨੇ ਕਹਿਣਾ ਉੱਦਾਂ ਹੀ ਹੋਣਾ। ਤੇ ਆਹ ਔਰਗੈਂਜ਼ਾ ਦੀਆਂ ਫਰਾਕਾਂ, ਇਹਦੇ ਵਿੱਚ ਤੁਹਾਨੂੰ ਕਲਰ ਮਤਲਬ ਸਾਈਜ਼ ਸਾਰੇ ਮਿਲ ਜਾਣਗੇ, ਕਲਰ ਵੀ ਕਾਫੀ ਸਾਡੇ ਕੋਲ ਹੈਗੇ ਆ। ਤੇ ਇਹ ਲਾਸਟ ਆਪਾਂ ਵੀਡੀਓ ਲਾ ਦਾਂਗੇ, ਦੇਖਿਓ ਜ਼ਰੂਰ। ਜੇ ਵੀਡੀਓ ਇਹਦੇ ਵਿੱਚ ਨਾ ਪਈ ਤੇ ਤੁਸੀਂ ਇੱਦਾਂ ਦੇਖ ਲਿਓ ਕਿ ਸਾਡਾ ਗਿੱਲ ਕਲੈਕਸ਼ਨ 28 ਪੇਜ ਹੈਗਾ ਨਾ ਇੰਸਟਾਗ੍ਰਾਮ ਤੇ, ਉੱਥੇ ਦੇਖ ਲਿਓ ਜਾ ਕੇ। ਉੱਥੇ ਨਾ ਪ੍ਰੋਪਰ ਆਪਾਂ ਦੱਸ ਦਾਂਗੇ ਕੀ ਸਾਈਜ਼ ਆ, ਕਿਵੇਂ ਆ, ਸਾਰਾ ਸਿਸਟਮ ਤੁਹਾਨੂੰ ਮਿਲ ਜਾਏਗਾ। ਤੇ ਇੱਥੇ ਆਪਾਂ ਵਾਲ ਇੱਥੇ ਲਾਉਣਾ ਹੁਣ ਘਾਹ, ਇਸ ਰੁੱਖ ਇੱਥੇ ਘਾਹ ਲਾ ਕੇ ਤੇ ਇਹ ਕਰ ਦੇਣਾ ਸੈਟਿੰਗ ਪੂਰੀ। ਆ ਪਹਿਲਾਂ ਸ਼ੀਸ਼ੇ ਫਿਟਿੰਗ ਲੱਗੇ ਕਰਨ, ਸ਼ੀਸ਼ੇ ਫਿੱਟ ਕਰਾ ਲਈਏ। ਵੱਡਾ ਸ਼ੀਸ਼ਾ ਆਪਾਂ ਇੱਥੇ ਫਿੱਟ ਕਰਨਾ। ਚੁੰਡੀਆਂ ਪਤਾ ਨਹੀਂ ਯਾਰ, ਚੁੰਡੀਆਂ ਕਿੱਥੇ ਆ? ਚੇਤਾ ਭੁੱਲ ਗਿਆ। ਲੈ ਕਾਕਾ ਵੀ ਉੱਠ ਗਿਆ, ਫਤਿਹ ਵੀ। ਹਾਂ ਜੀ, ਉੱਠ ਗਏ ਜੀ। ਵਾਹ ਵਾਹ, ਚਲੋ ਬਾਹਰ ਚੱਲੀਏ ਫਿਰ। ਨਹਾਈ ਕਰਕੇ ਸੁੱਤਾ ਸੀ। ਇੱਕ ਪੀਸ ਇੱਥੇ ਸੁੱਟ ਗਏ।
ਇਹਨਾਂ ਦੀ ਫਰਾਕਾਂ ਦਾ ਢੇਰ ਲੱਗਾ ਪਿਆ ਇੱਧਰ ਸਾਡੇ ਕੋਲ। ਪਹਿਲਾਂ ਇਹਨਾਂ ਦੀ ਵੀਡੀਓ ਸ਼ੂਟ ਲੱਗੀ ਹੁਣ ਸਟਾਰਟਿੰਗ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ white, grey, blue, black, orange, ਹਰ ਤਰ੍ਹਾਂ ਦਾ। ਯੈਲੋ ਵੀ ਮਿਲ ਜਾਏ ਕਲਰ। ਕਲਰ ਕਾਫੀ ਆਪਣੇ ਕੋਲ, ਸਟਾਕ ਵੀ ਕਾਫੀ ਪਿਆ ਵਾ। ਤੇ ਇਹਦਾ ਰੇਟ ਹੈਗਾ ਵਾ 980 ਰੁਪਏ। ਸਾਈਜ਼ ਜਿਹੜਾ ਮਰਜ਼ੀ ਐਲ। ਹੁਣ ਗੱਲ ਚੱਲਣ ਡਈ ਗਲੀਚੇ ਦੀ, ਕਿਉਂਕਿ ਆਹ ਗਲੀਚਾ ਜਿਹੜਾ ਇੱਥੇ ਆਪਾਂ ਵਿਛਾਉਣਾ ਵਾ, ਉਹ ਗਲੀਚਾ ਨੂੰ ਲੈ ਕੇ ਆਉਣਾ ਪੈਣਾ ਇੱਕ, ਕਿਉਂਕਿ ਉੱਥੇ ਦਾ ਮੈਟ ਦੁਕਾਨ ਤੇ ਉਹ ਤੇ ਖਤਮ ਹੋ ਗਿਆ ਉੱਥੇ, ਤੇ ਮੈਟ ਆਪਾਂ ਇੱਥੇ ਵਿਛਾ ਨਹੀਂ ਸਕਦੇ। ਉਹ ਥੋੜ੍ਹਾ ਜਿਹਾ ਕੰਮ ਔਖਾ ਮੈਟ ਵਾਲਾ, ਕਿਉਂਕਿ ਖਰਾਬ ਛੇਤੀ ਹੋ ਜਾਂਦਾ ਮੈਟ। ਤੇ
ਕਈ ਭੈਣਾਂ ਕਮੈਂਟ ਕਰਕੇ ਇਹ ਪੁੱਛਦੀਆਂ ਕਿ ਮਤਲਬ ਜਿਹੜੀ ਔਰਗੰਜਾ ਦੀ ਫਰੋਕ ਆ, ਤੁਹਾਡੇ ਕੋਲ ਪੂਰਾ ਸੈੱਟ ਆ? ਇਹ ਤੁਹਾਨੂੰ ਪੂਰਾ ਸੈੱਟ ਮਿਲੇਗਾ, ਨਾਲ ਦੁਪੱਟਾ ਆ, ਪਲਾਜੋ ਆ, ਫੁੱਲ ਸੂਟ ਮਿਲੇਗਾ ਤੁਹਾਨੂੰ। ਤੇ ਬਾਕੀ ਕਲਰ ਆਪਸ਼ਨ ਵੀ ਆਪਣੇ ਕੋਲ ਕਾਫੀ ਨੇ ਆ ਤੁਸੀਂ।
ਤੇ ਇਹ ਤੁਹਾਨੂੰ ਤਾਂ ਦੱਸਿਆ, ਕਈ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਵਾ ਕਿ ਇਹਦੇ ਮੈਂ ਕੱਲੀ ਫਰੋਕ ਹੀ ਔਰਗੈਂਜਾ ਦੀ, ਕੱਲੀ ਔਰਗੈਂਜਾ ਦੀ ਫਰੋਕ ਨਹੀਂ ਹੈਗੀ, ਇਹਨਾਂ ਨੂੰ ਦੁਪੱਟਾ ਮਿਲ ਜਾਏ, ਪਲਾਜੋ ਮਿਲ ਜਾਏਗਾ ਨਾਲ। ਕਿਉਂਕਿ ਕਮੈਂਟਾਂ ਵਿੱਚ ਪੁੱਛਣ ਡੇ ਕਿ ਦੀਪ ਨੂੰ ਕੀ ਗੱਲ ਹੋਈ, ਦੀਪ ਨੂੰ ਕਿੱਦਾਂ ਸੱਟ ਲੱਗੀ ਆ। ਦੀਪ ਦਾ ਕੱਲ੍ਹ ਐਕਸੀਡੈਂਟ ਜਿਹਾ ਹੋ ਗਿਆ। ਕੱਲ੍ਹ ਇੱਧਰ ਹੀ ਆਉਣ ਡਿਆ ਸੀ, ਆਪਣੇ ਪਲਾਟ ਵੱਲ ਆਉਣ ਡਿਆ ਸੀ ਉਹ। ਸਵੇਰੇ 8 ਵਜੇ ਦੀ ਗੱਲ ਆ ਤੇ ਉਹ ਸਵੇਰੇ ਯਕਦਮ ਹੀ ਫਿਰ ਫੋਨ ਆ ਗਿਆ ਹੋਸਪਿਟਲ ਚੋਂ ਕਿ ਤੁਹਾਡੇ ਬੰਦੇ ਨੂੰ ਸੱਟ ਲੱਗ ਗਈ ਆ। ਤੇ ਚਲੋ ਇਹ ਆ ਕਿ ਬਚਾਅ ਹੋ ਗਿਆ। ਇੱਧਰੋਂ ਗੁਰਦਾਸਪੁਰ ਰੋਡ ਤੇ ਆਉਣ ਡਿਆ ਸੀ ਉਹ, ਤੇ ਕਿੱਦਾਂ ਕਿਵੇਂ ਵੱਜ ਗਿਆ ਇਹ ਤੇ ਹੁਣ ਸਾਨੂੰ ਸਮਝ ਵੀ ਨਹੀਂ ਆਈ। ਵੈਸੇ ਉਹ ਬੰਦਾ ਚੰਗਾ ਸੀ ਜਿਹਨੇ ਗੱਡੀ, ਮਤਲਬ ਜਿਹਦੀ ਗੱਡੀ 'ਚ ਵੱਜਾ ਵਿਚਾਰੇ ਨੇ ਬੜੀ ਨਾਲ ਰਿਹਾ ਵਿਚਾਰਾ ਬੰਦਾ। ਉਹੋ ਜਿਹੇ ਕਈ ਵੀਰ ਉਹੋ ਜਿਹੇ ਵੀ ਹੁੰਦੇ ਆ ਕਿ ਮਾਰ ਕੇ ਨਿਕਲ ਜਾਂਦਾ, ਕੋਈ ਧਿਆਨ ਨਹੀਂ ਦਿੰਦਾ ਅੱਜ ਕੱਲ੍ਹ। ਤੇ ਪਰ ਉਹ ਵੀਰ ਬਹੁਤ ਚੰਗਾ ਸੀ, ਨਾਈਸ ਸੀ, ਚੰਗੀ ਫੈਮਿਲੀ ਤੋਂ, ਵਿਚਾਰੇ ਨੇ ਨਾਲ ਖਲੋਤਾ ਰਿਹਾ, ਚਲੋ ਜਿੱਦਾਂ ਵੀ ਆ, ਹੈ ਕਿ ਨਹੀਂ। ਪਰ ਇਹ ਵਾ ਕਿ ਉਹ ਗੁਰਦਾਸਪੁਰ ਰੋਡ ਤੇ ਸੀ ਤੇ ਗੁਰਦਾਸਪੁਰ ਰੋਡ ਤੋਂ ਇਹ ਆਪਣੇ ਹੱਥ ਆਉਣ ਡਿਆ ਸੀ, ਠੀਕ, ਤੇ ਉਹ ਮੇਰੇ ਖਿਆਲ ਨਾਲ ਗੱਡੀ ਘੁਮਾਉਣ ਲੱਗਾ ਸੀ, ਗੱਡੀ ਘੁਮਾ ਲਈ ਸੀ ਕਿ ਕਿੱਦਾਂ, ਤੇ ਉਹਦੀ ਗਲਤੀ ਕਿ ਇਹਦੀ ਗਲਤੀ, ਇਹ ਤੇ ਹੁਣ ਪਤਾ ਨਹੀਂ ਆਪਾਂ ਨੂੰ ਲੱਗਾ। ਬਾਕੀ ਇਹ ਵਾ ਕਿ ਚਲੋ ਬਚਾਅ ਹੋ ਗਿਆ ਬਹੁਤ। ਬਾਕੀ ਇਹ ਥੋੜ੍ਹੀਆਂ ਖਰੋਚਾਂ ਖਰਾਚਾਂ ਕਾਫੀ ਉਹਨੂੰ ਆਈਆਂ ਹੱਥਾਂ ਪੈਰਾਂ ਤੇ, ਲੱਤਾਂ ਲੁੱਤਾਂ ਤੇ ਕਾਫੀ ਖਰੋਚਾਂ ਆਈਆਂ। ਤੁਹਾਨੂੰ ਪਤਾ ਹੀ ਉਹ ਜਦੋਂ ਬੰਦਾ ਡਿੱਗਦਾ ਵਾ ਕਿਸੇ ਵੀ ਚੀਜ਼ ਦੇ ਵਿੱਚ ਤੇ ਫਿਰ ਗੱਡੀ ਬਲੈਰੋ ਗੱਡੀ ਦੇ ਵਿੱਚ ਵੱਜਾ। ਬਲੈਰੋ ਗੱਡੀ ਜਿਹੜੀ ਸੀ, ਜਿਹੜੀ ਉਹ ਮਤਲਬ ਹਾਥੀ ਜਿਹਨੂੰ ਕਹਿ ਦਿੰਦੇ ਆ ਨਾ, ਛੋਟਾ ਹਾਥੀ, ਭਾਰ ਭੂਰ ਲੱਦਣ ਵਾਲੀ ਬਲੈਰੋ ਗੱਡੀ ਹੁੰਦੀ ਹੈ ਨਾ, ਮਗਰ ਡਾਲੇ ਵਾਲੀ, ਉਹ ਸੀ। ਤੇ 8 ਵਜੇ ਦੀ ਗੱਲ ਆ ਤੇ ਕੱਲ੍ਹ ਚਲੋ ਬਾਕੀ ਮਾਲਕ ਨੇ ਰੱਖ ਲਿਆ। ਦੀਪ ਜਾਣ ਡਿਆ ਸਕੂਟਰੀ ਤੇ, ਸਾਈਡ ਸੂਡ ਤੋਂ ਗੱਡੀ ਵੱਜੀ ਕਿਤੋਂ, ਕਿੱਦਾਂ ਕਿਵੇਂ ਸਿਸਟਮ। ਬਾਕੀ ਇਹ ਵਾ ਕਿ ਬਚਾਅ, ਗੱਡੀ ਜਿਹੜੀ ਸਕੂਟਰੀ ਉਹ ਤਾਂ ਸਾਰੀ ਟੁੱਟ ਗਈ ਤੁਸੀਂ ਦੇਖ। ਤੇ ਆ ਗਏ ਸ਼ਾਮੀਂ ਫਿਰ 6-7 ਵਜੇ, ਸਾਰੀ ਦਿਹਾੜੀ ਆਪਾਂ ਉੱਥੇ ਰਹੇ ਤੇ ਸ਼ਾਮੀਂ ਆ ਗਏ ਸੀ ਕੁਛ 7:30, 8 ਵਜੇ ਤੱਕ ਘਰੇ ਆ ਗਏ ਸੀ ਆਪਣੇ। ਹਾਂਜੀ, ਹਾਂਜੀ, ਕੀ ਗੱਲ? ਬਾਕੀ ਸ਼ੁਕਰ ਆ ਮਾਲਕ ਦਾ ਤੇ ਉਹ ਵੀਰ ਦਾ ਵੀ ਧੰਨਵਾਦ ਜਿਹੜਾ ਨਾਲ ਖਲੋਤਾ ਸੀ। ਚਲੋ ਜੀਂਦੇ ਵਸਦੇ ਰਹਿਣ ਸਭ। ਘਰੇ ਕੰਮ ਕਰਨ ਡਈ ਆਪਣਾ ਜੋ ਵੀ ਆ ਨਾ, ਦੁਕਾਨ ਦਾ ਜਿੱਦਾਂ ਵੀ, ਤੇ ਕਰੋ ਕਿਸੇ ਨੂੰ।
ਆਪਣੇ ਪਰਿਵਾਰ ਵੱਲ, ਆਪਣੇ ਕੰਮਾਂ ਕਾਰਾਂ 'ਤੇ ਧਿਆਨ ਦਿਆ ਕਰੋ। ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਤੇ ਨਵੀਆਂ ਨਵੀਆਂ ਐਡਾਂ, ਨਵੀਆਂ ਨਵੀਆਂ ਡਰੈਸਾਂ ਵੇਖਣ ਵਾਸਤੇ ਸਾਡਾ ਪੇਜ ਗਿੱਲ ਕਲੈਕਸ਼ਨ 28 ਨੂੰ ਫੋਲੋ ਕਰ ਲਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ, ਕੀ ਗੱਲ, ਕਿੱਥੇ ਮੁਸ਼ਕਲ ਆਉਣ ਡਈ, ਦੱਸੋ? ਹੈਂ? ਦਾਦਾ ਦੇ ਕੋਲ ਨਹੀਂ, ਕੀ ਗੱਲ ਹੋਈ? ਕੀ ਹੋਇਆ? ਹੈਂ? ਦੱਸੋ ਫਿਰ, ਅੱਜ ਪੁੱਛ ਕੇ ਛੱਡਣਾ, ਕੀ ਹੋਇਆ? ਹੈਂ? ਨਹੀਂ, ਕੀ ਗੱਲ ਹੋਈ ਆ? ਕੀ ਗੱਲ ਹੋਈ ਮੇਰੇ ਸ਼ੇਰ ਨੂੰ? ਕੀ ਗੱਲ ਹੋਈ? ਨਹੀਂ ਦੱਸਣਾ। ਇਲਤਾਂ, ਇਲਤਾਂ ਬੜੀਆਂ, ਇਲਤਾਂ ਬਹੁਤ। ਬੁਖਾਰ ਤੇ ਨਹੀਂਗਾ? ਮੰਮੀ ਕਹਿਣ ਡਈ ਤੇ ਕੋਈ ਬੁਖਾਰ ਨਹੀਂਗਾ, ਐਵੇਂ ਕਰਨ ਡਏ ਸਾਰੇ। ਆਹ ਪੱਖੇ ਆਪਾਂ ਇਹ ਵੀ ਫਿੱਟ ਕਰ ਦੇਣੇ ਹੁਣ।